ਦਰਿਆਵਾਂ ਦੇ ਵਿੱਚ ਪਤਾਸੇ ਸੁੱਟਣ ਅਤੇ ਮੁਰਗਿਆਂ ਦੀ ਬਲੀ ਦੇਣ ਦੇ ਨਾਲ, ਉੱਥੇ ਹੀ ਪਤਾਸਿਆਂ ਨੂੰ ਚੁਰਸਤਿਆਂ ਦੇ ਵਿੱਚ ਰੱਖਣ ਦੇ ਨਾਲ ਤੇ ਖੰਮਣੀ ਗੁੱਟ ਰੱਖਣ ਦੇ ਨਾਲ ਤੁਹਾਡੇ ਦੁੱਖ ਹੋਣਗੇ ਦੂਰ, ਕਿਉਂਕਿ ਪਖੰਡੀ ਬਾਬਿਆਂ ਦੇ ਵੱਲੋਂ ਲੋਕਾਂ ਨੂੰ ਆਪਣੇ ਪਿੱਛੇ ਇੰਨਾ ਲਾਇਆ ਹੋਇਆ ਕਿ ਦੂਜੇ ਪਾਸੇ ਪਖੰਡਵਾਦ ਨੂੰ ਵਧਾਵਾ ਦੇਣ ਦੇ ਵਾਸਤੇ ਸਭ ਤੋਂ ਪਹਿਲੇ ਨੰਬਰ ਤੇ ਬੀਬੀਆਂ ਆਉਂਦੀਆਂ ਨੇ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀਡੀਓ ਇਹ ਗੱਲ ਨੂੰ ਆਪ ਪੇਸ਼ ਕਰਦੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਪਖੰਡਵਾਦ ਨੂੰ ਲੈ ਕੇ। ਪਖੰਡਵਾਦ ਨੇ ਦੁਨੀਆ ਇਸ ਕਦਰ ਪੱਟ ਦਿੱਤੀ ਹੈ ਕਿ ਆਪਣੇ ਦੁੱਖਾਂ ਨੂੰ ਜਿਹੜੇ ਕਿ ਤੋੜਨ ਦੇ ਵਾਸਤੇ, ਆਪਣੇ ਘਰ ਦੇ ਮਸਲਿਆਂ ਨੂੰ ਹੱਲ ਕਰਨ ਦੇ ਵਾਸਤੇ, ਆਪਣੇ ਬੱਚਿਆਂ ਦੀ ਸਲਾਮਤੀ ਦੇ ਵਾਸਤੇ ਹੁਣ ਪਤਾਸਿਆਂ ਦੇ ਉੱਤੇ ਆਪਣਾ ਵਿਸ਼ਵਾਸ ਰਹਿ ਗਿਆ ਕਿ ਜੇਕਰ ਉਹ ਪਤਾਸੇ ਜਾਂ ਫਿਰ ਗੁੱਟ ਚੁਰਸਤੇ ਦੇ ਵਿੱਚ ਰੱਖ ਦੇਣਗੇ, ਚੁਰਸਤੇ ਦੇ ਵਿੱਚ ਦੀਵੇ ਜਗਾ ਦੇਣਗੇ ਜਾਂ ਫਿਰ ਵਗਦੇ ਪਾਣੀ ਦੇ ਵਿੱਚ ਗੁੱਟ ਨੂੰ ਤੇਰ ਦੇਣਗੇ, ਪਤਾਸੇ ਰੱਖ ਦੇਣਗੇ ਜਾਂ ਫਿਰ ਉੱਥੇ ਭੋਗ ਲਗਾ ਦੇਣਗੇ, ਤਾਂ ਉਹਨਾਂ ਦੇ ਦੁੱਖ ਦੂਰ ਹੋਣਗੇ ਤੇ ਬੱਚੇ ਤਰੱਕੀਆਂ ਕਰਨਗੇ। ਇਸ ਤਰੀਕੇ ਦੇ ਨਾਲ ਦੁਨੀਆ ਜਿਹੜੀ ਕਿ ਪਖੰਡਵਾਦ ਨੇ ਪੱਟ ਦਿੱਤੀ ਹੈ, ਜਿਹਦੇ ਚੱਲਦੇ ਲਗਾਤਾਰ ਇਹਨਾਂ ਦੇ ਵੱਲੋਂ ਅਜਿਹੀਆਂ ਘਟੀਆ ਹਰਕਤਾਂ ਕੀਤੀਆਂ ਜਾਂਦੀਆਂ ਨੇ। ਦੂਜੇ ਪਾਸੇ ਪਾਣੀ ਨੂੰ ਦੂਸ਼ਿਤ ਕੀਤਾ ਜਾ ਰਿਹਾ ਹੈ, ਕਿਉਂਕਿ ਤਾਜ਼ੀ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬੀਬੀਆਂ ਦੇ ਵੱਲੋਂ ਪਖੰਡਵਾਦ ਦੇ ਪਿੱਛੇ ਲੱਗਦੇ ਹੋਏ ਵਗਦੇ ਦਰਿਆ ਦੇ ਵਿੱਚ ਇਹਨਾਂ ਦੇ ਵੱਲੋਂ ਪਤਾਸੇ ਸੁੱਟੇ ਗਏ, ਮੱਥਾ ਟੇਕਿਆ ਜਾ ਰਿਹਾ ਸੀ ਤੇ ਜਦੋਂ ਜਿਹੜੇ ਕਿ ਪਾਣੀ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਨੇ, ਪਾਣੀ ਨੂੰ ਬਚਾਉਣਾ ਚਾਹੁੰਦੇ ਨੇ, ਉਹ ਵਲੰਟੀਅਰ ਵੱਲੋਂ ਰੋਕਿਆ ਗਿਆ ਤਾਂ ਬੀਬੀ ਨੇ ਗੁੱਸੇ ਦੇ ਵਿੱਚ ਆ ਕੇ ਵਲੰਟੀਅਰ ਦੇ ਥੱਪੜ ਜੜ ਦਿੱਤਾ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਤੂੰ ਬਣਾ ਵੀਡੀਓ, ਆ ਉਰੇ, ਆ ਉਰੇ, ਬਣਾ। ਤੂੰ ਬਣਾ ਵੀਡੀਓ, ਆ ਉਰੇ, ਆ ਉਰੇ, ਬਣਾ। ਤੂੰ ਬਣਾ ਵੀਡੀਓ, ਆ ਉਰੇ, ਆ ਉਰੇ, ਬਣਾ।
ਸੋ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਕਿ ਇੱਕ ਪਾਸੇ ਤਾਂ ਲੋਕ ਪਾਣੀ ਨੂੰ ਦੂਸ਼ਿਤ ਕਰ ਰਹੇ ਨੇ ਤੇ ਦੂਜੇ ਪਾਸੇ ਜੇਕਰ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਵੱਲੋਂ ਹੱਥੋਂ ਪਾਈ ਕੀਤੀ ਜਾ ਰਹੀ ਹੈ। ਜੇਕਰ ਅਜਿਹੇ ਪਖੰਡਵਾਦ ਕਰਕੇ ਤੁਹਾਡੇ ਮਸਲੇ ਹੱਲ ਹੁੰਦੇ ਹੋਣ ਤਾਂ ਡਾਕਟਰਾਂ ਨੂੰ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਜਾ ਕੇ ਉੱਥੇ ਇਲਾਜ ਕਰਨ ਦੀ ਲੋੜ ਨਹੀਂ ਸੀ, ਅੱਜ ਇੰਨੇ ਵੱਡੇ ਪੱਧਰ ਤੇ ਹਸਪਤਾਲ ਖੋਲਣ ਦੀ ਲੋੜ ਨਹੀਂ ਸੀ। ਜੇਕਰ ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਲੱਗ ਕੇ ਤੁਹਾਡੇ ਇਲਾਜ ਹੁੰਦੇ, ਤੁਹਾਡੇ ਮਸਲੇ ਹੱਲ ਹੁੰਦੇ, ਤਾਂ ਫਿਰ ਬੱਚਿਆਂ ਨੂੰ ਵੀ ਪੜ੍ਹਨ ਦੀ ਜ਼ਰੂਰਤ ਨਹੀਂ ਸੀ। ਇਹਨਾਂ ਪਖੰਡੀ ਬਾਬਿਆਂ ਦੇ ਪਤਾਸਿਆਂ ਦੇ ਨਾਲ ਹੀ ਤੁਹਾਡੇ ਜਵਾਕ ਨੇ ਜਿਹੜੇ ਉਹ ਸਰਕਾਰੀ ਨੌਕਰੀਆਂ ਤੇ ਲੱਗ ਜਾਣ। ਸੋ ਲੋੜ ਹੈ ਲੋਕਾਂ ਨੂੰ ਸੁਚੇਤ ਹੋਣ ਦੀ, ਪਖੰਡਵਾਦ ਤੋਂ ਦੂਰ ਹੋਣ ਦੀ ਤੇ ਲੋਕਾਂ ਨੂੰ ਪਖੰਡਵਾਦ ਤੋਂ ਦੂਰ ਹੋਣ ਦੀ ਸੁਚੇਤ ਕਰਨਾ ਚਾਹੀਦਾ ਹੈ। Bureau report, Chankata news.